ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਤਿੰਨ ਤਰੀਕ ਨੂੰ ਮੀਟਿੰਗ ਕਰੀ ਸੀਗੀ ਜਥੇਬੰਦੀ ਨਾਲ ਨੇ, ਸੰਯੁਕਤ ਮੋਰਚੇ ਨੇ, ਤੇ ਉੱਥੇ ਦੋ ਘੰਟੇ ਅੱਠ ਮੰਗਾਂ ਦੀ ਡਿਬੇਟ ਹੋਈ ਤੀ ਤੇ ਨੌ ਅਠਾਰਾਂ ਮੰਗਾਂ ਕੁੱਲ ਤੀਆਂ, ਦੂਜਿਆਂ ਦੀ ਹੋਈ ਨਹੀਂ। ਉੱਥੋਂ ਭਗਵੰਤ ਮਾਨ ਜੀ ਵਿਚਾਲੋਂ ਉੱਠ ਕੇ ਭੱਜ ਗਏ ਜੀ। ਕਹਿੰਦੇ ਤੁਸੀਂ ਧਰਨਾ ਲਾਓ ਨਾ, ਜੇ ਧਰਨਾ ਲਾਓ ਨਾ ਤਾਂ ਤਾਂ ਮੰਗਾਂ ਮੰਨਾਂਗੇ ਅਸੀਂ। ਜਿਹੜੀ ਇੱਕ ਮੰਗ ਮੰਨੀ ਤੇ ਉਹ ਵੀ ਜਿਹੜੀ ਵੀ ਇੱਕ ਤਰੀਕ ਤੋਂ ਤੁਸੀਂ ਇੱਕ ਜੂਨ ਤੋਂ ਜੀਰੀ ਲਾ ਲਿਓ, ਹੋਰ ਕੋਈ ਮੰਗ ਦੀ ਉਹਨੇ ਹਾਂ ਨਹੀਂ ਕਰੀ ਤੀ ਜੀ। ਬਾਕੀ ਕਹਿੰਦਾ ਵੀ ਤੁਸੀਂ ਜਿਹੜੀਆਂ ਦੂਜੀਆਂ ਮੰਗਾਂ ਨੇ ਮੇਰੇ ਹੈ ਹੀ ਨਹੀਂ ਹੈਗੀਆਂ, ਉਹ ਵੀ ਉਹ ਸੈਂਟਰ ਦੇ ਮੰਗਾਂ ਨੇ, ਮੰਗ ਮੇਤੋਂ ਰਹੋ ਤੁਸੀਂ ਉਹ।
ਬਿਲਕੁਲ, ਅੱਜ ਦੇ ਧਰਨਿਆਂ ਤੋਂ ਬਾਅਦ ਕੋਈ ਹੋਰ ਵੀ ਸਟੈਪ ਆ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਦੇ ਵਿੱਚ ਚੁੱਕਿਆ ਜਾਏਗਾ ਜਾਂ ਸੈਂਟਰ ਸਰਕਾਰ ਦੇ ਖਿਲਾਫ?
ਇਹਨੂੰ ਪੰਦਰਾਂ ਤਰੀਕ ਦੀ ਸੰਯੁਕਤ ਮੋਰਚੇ ਦੀ ਮੀਟਿੰਗ ਹੈ ਜੀ, ਉਹਦੇ ਵਿੱਚ ਇਹਨੂੰ ਡਿਬੇਟ ਕਰਨ ਵਾਸਤੇ ਕਿਹਾ ਵੀ ਉੱਥੇ ਡਿਬੇਟ ਦੇ ਵਿੱਚ ਦੱਸਾਂਗੇ ਮੰਗਾਂ ਤੇਰੀਆਂ ਨੇ ਕਿ ਸੈਂਟਰ ਦੀਆਂ ਨੇ, ਵੀ ਜਗ੍ਹਾ ਵੀ ਤੇਰੀ ਹੋਊਗੀ, ਚੈਨਲ ਵੀ ਤੇਰੇ ਹੋਣਗੇ, ਟਾਈਮ ਵੀ ਤੇਰਾ ਹੋਊਗਾ, ਵੀ ਸਾਡੇ ਨਾਲ ਡਿਬੇਟ ਕਰ। ਜੇ ਉੱਥੇ ਡਿਬੇਟ ਦੇ ਵਿੱਚ ਨਹੀਂ ਆਉਂਦਾ, ਇਹ ਪੰਦਰਾਂ ਤਰੀਕ ਨੂੰ ਮੀਟਿੰਗ ਹੈ ਜੀ, ਤੇ ਉਹ ਮੀਟਿੰਗ ਤੋਂ ਬਾਅਦ ਜੋ ਫੈਸਲਾ ਲਿਆ ਜਾਊਗਾ ਉਹ ਅੱਗੇ ਚੱਲਿਆ ਜਾਊ।
ਉਹ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਹੈ।
ਕਿਉਂਕਿ ਜਿਸ ਤਰ੍ਹਾਂ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਿ ਵੀ ਤਿੰਨ ਤਰੀਕ ਨੂੰ ਜਿਹੜੀ ਮੀਟਿੰਗ ਕੀਤੀ ਸੀ ਭਗਵੰਤ ਮਾਨ ਸਰਕਾਰ ਜੀ ਨੇ, ਉਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਅੱਧੀਆਂ ਮੰਗਾਂ ਤੇ ਡਿਬੇਟ ਹੋਈ ਸੀਗੀ। ਉਸ ਤੋਂ ਬਾਅਦ ਅਚਾਨਕ ਕਹਿੰਦੇ ਮੇਰੀ ਅੱਖ ਦੇ ਵਿੱਚ ਇਨਫੈਕਸ਼ਨ ਦੇ ਕਾਰਨ, ਕਿਉਂਕਿ ਪਹਿਲਾਂ ਪੁੱਛਿਆ ਗਿਆ ਕਿ ਉਹਨਾਂ ਨੂੰ ਵੀ ਤੁਹਾਡੇ ਕੋਲ ਸਮਾਂ ਕਿੰਨਾ, ਖੁੱਲ੍ਹਾ ਸਮਾਂ ਉਹਨਾਂ ਨੇ ਦਿੱਤਾ, ਕਹਿੰਦੇ ਖੁੱਲ੍ਹਾ ਸਮਾਂ, ਲੇਕਿਨ ਫੇਰ ਵੀ ਉਹ ਜਦ ਅੱਠ ਮੰਗਾਂ ਤੋਂ ਬਾਅਦ ਉਹ ਕਹਿ ਕੇ ਬਹਾਨਾ ਲਾ ਕੇ ਕਿਹਾ ਉਹਨਾਂ ਨੇ ਕਿ ਵੀ ਤੁਸੀਂ ਪੰਜ ਤਰੀਕ ਵਾਲਾ ਮੋਰਚਾ ਮੁਲਤਵੀ ਕਰ ਦਿਓ, ਨਹੀਂ ਤਾਂ ਫਿਰ ਜਿਹੜੀਆਂ ਪੁਰਾਣੀਆਂ ਮੰਗਾਂ ਮੰਨੀਆਂ ਹੋਈਆਂ ਉਹ ਵੀ ਤੁਹਾਡੀਆਂ ਨਹੀਂ ਮੰਨਣੀਆਂ ਅਸੀਂ ਨੇ, ਅਤੇ ਜਿਹੜਾ ਕੋਈ ਤੁਸੀਂ ਕਰਨਾ ਕਰ ਲਓ। ਉਹਦੇ ਰੋਸ ਦੇ ਵਿੱਚ ਉਹਦੇ ਰੋਸ ਦੇ ਵਿੱਚ ਯਾਨੀ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਮੰਤਰੀਆਂ ਤੇ ਐਮਐਲਏ ਦੇ ਯਾਨੀ ਕਿ ਦਫ਼ਤਰਾਂ ਦੇ ਤੇ ਘਰਾਂ ਦੇ ਘਿਰਾਓ ਕੀਤਾ ਗਿਆ, ਤੇ ਆਉਣ ਵਾਲੀ ਜਿਹੜੀ ਪੰਦਰਾਂ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਡਿਵਾਈਡ ਕਰਨ ਵਾਸਤੇ ਕਿਹਾ, ਉਹਦੇ ਵਿੱਚ ਕੀ ਨਿਕਲਦਾ, ਉਸ ਤੋਂ ਬਾਅਦ ਫਿਰ ਜਿਹੜੀ ਸੰਯੁਕਤ ਕਿਸਾਨ ਮੋਰਚਾ ਅੱਗੇ ਕੀ ਮੀਟਿੰਗ ਕਰਕੇ ਅੱਗੇ ਕੀ ਪ੍ਰੋਗਰਾਮ ਦੇ ਰਿਹਾ, ਉਹਦੇ ਤੇ ਫੁੱਲ ਚੜਾਵਾਂਗੇ ਜੀ ਅਸੀਂ।
ਦੇਖੋ ਜੀ, ਅੱਜ ਦਫ਼ਤਰ ਐਮਐਲਏ ਸਾਹਿਬ ਦੇ ਇੱਥੇ ਧਰਨਾ ਕਿਸਾਨ ਮੋਰਚੇ ਦਾ। ਅਸੀਂ ਇਹਦੇ ਜਿਹੜਾ ਟ੍ਰੈਫਿਕ ਦੀ ਆਵਾਜਾਈ ਨੂੰ ਮਤਲਬ ਕੋਈ ਵਿਘਨ ਨਾ ਪਵੇ, ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ, ਬੈਰੀਕੇਡ ਵਗੈਰਾ ਲਾ ਕੇ ਜਿਹੜੀ ਆਵਾਜਾਈ ਹੈ ਐਨ ਬਿਲਕੁਲ ਠੀਕ ਚੱਲ ਰਹੀ ਹੈ। ਕਿਸੇ ਨੂੰ ਕੋਈ ਦਿੱਕਤ ਨਹੀਂ, ਨਾ ਕਿਸਾਨਾਂ ਨੂੰ ਜਾਂ ਕਿਸੇ ਰਾਹੀਗੀਰ ਨੂੰ ਲੰਘਣ ਵਾਲਿਆਂ ਨੂੰ ਜੀ।
ਹੂੰ ਵਧੀਆ ਪ੍ਰਬੰਧ ਕੀਤੇ ਗਏ।
ਹਾਂ ਜੀ, ਸੁਰੱਖਿਆ ਸਾਡੇ ਵੱਲੋਂ ਪ੍ਰਬੰਧ ਵਧੀਆ ਟ੍ਰੈਫਿਕ ਪੁਲਿਸ ਵੱਲੋਂ ਜੀ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਤਿੰਨ ਤਰੀਕ ਨੂੰ ਮੀਟਿੰਗ ਕਰੀ ਸੀਗੀ ਜਥੇਬੰਦੀ ਨਾਲ ਨੇ, ਸੰਯੁਕਤ ਮੋਰਚੇ ਨੇ, ਤੇ ਉੱਥੇ ਦੋ ਘੰਟੇ ਅੱਠ ਮੰਗਾਂ ਦੀ ਡਿਬੇਟ ਹੋਈ ਤੀ ਤੇ ਨੌ ਅਠਾਰਾਂ ਮੰਗਾਂ ਕੁੱਲ ਤੀਆਂ, ਦੂਜਿਆਂ ਦੀ ਹੋਈ ਨਹੀਂ। ਉੱਥੋਂ ਭਗਵੰਤ ਮਾਨ ਜੀ ਵਿਚਾਲੋਂ ਉੱਠ ਕੇ ਭੱਜ ਗਏ ਜੀ। ਕਹਿੰਦੇ ਤੁਸੀਂ ਧਰਨਾ ਲਾਓ ਨਾ, ਜੇ ਧਰਨਾ ਲਾਓ ਨਾ ਤਾਂ ਤਾਂ ਮੰਗਾਂ ਮੰਨਾਂਗੇ ਅਸੀਂ। ਜਿਹੜੀ ਇੱਕ ਮੰਗ ਮੰਨੀ ਤੇ ਉਹ ਵੀ ਜਿਹੜੀ ਵੀ ਇੱਕ ਤਰੀਕ ਤੋਂ ਤੁਸੀਂ ਇੱਕ ਜੂਨ ਤੋਂ ਜੀਰੀ ਲਾ ਲਿਓ, ਹੋਰ ਕੋਈ ਮੰਗ ਦੀ ਉਹਨੇ ਹਾਂ ਨਹੀਂ ਕਰੀ ਤੀ ਜੀ। ਬਾਕੀ ਕਹਿੰਦਾ ਵੀ ਤੁਸੀਂ ਜਿਹੜੀਆਂ ਦੂਜੀਆਂ ਮੰਗਾਂ ਨੇ ਮੇਰੇ ਹੈ ਹੀ ਨਹੀਂ ਹੈਗੀਆਂ, ਉਹ ਵੀ ਉਹ ਸੈਂਟਰ ਦੇ ਮੰਗਾਂ ਨੇ, ਮੰਗ ਮੇਤੋਂ ਰਹੋ ਤੁਸੀਂ ਉਹ।
ਬਿਲਕੁਲ, ਅੱਜ ਦੇ ਧਰਨਿਆਂ ਤੋਂ ਬਾਅਦ ਕੋਈ ਹੋਰ ਵੀ ਸਟੈਪ ਆ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੰਜਾਬ ਦੇ ਵਿੱਚ ਚੁੱਕਿਆ ਜਾਏਗਾ ਜਾਂ ਸੈਂਟਰ ਸਰਕਾਰ ਦੇ ਖਿਲਾਫ?
ਇਹਨੂੰ ਪੰਦਰਾਂ ਤਰੀਕ ਦੀ ਸੰਯੁਕਤ ਮੋਰਚੇ ਦੀ ਮੀਟਿੰਗ ਹੈ ਜੀ, ਉਹਦੇ ਵਿੱਚ ਇਹਨੂੰ ਡਿਬੇਟ ਕਰਨ ਵਾਸਤੇ ਕਿਹਾ ਵੀ ਉੱਥੇ ਡਿਬੇਟ ਦੇ ਵਿੱਚ ਦੱਸਾਂਗੇ ਮੰਗਾਂ ਤੇਰੀਆਂ ਨੇ ਕਿ ਸੈਂਟਰ ਦੀਆਂ ਨੇ, ਵੀ ਜਗ੍ਹਾ ਵੀ ਤੇਰੀ ਹੋਊਗੀ, ਚੈਨਲ ਵੀ ਤੇਰੇ ਹੋਣਗੇ, ਟਾਈਮ ਵੀ ਤੇਰਾ ਹੋਊਗਾ, ਵੀ ਸਾਡੇ ਨਾਲ ਡਿਬੇਟ ਕਰ। ਜੇ ਉੱਥੇ ਡਿਬੇਟ ਦੇ ਵਿੱਚ ਨਹੀਂ ਆਉਂਦਾ ਇਹ, ਪੰਦਰਾਂ ਤਰੀਕ ਨੂੰ ਮੀਟਿੰਗ ਹੈ ਜੀ, ਤੇ ਉਹ ਮੀਟਿੰਗ ਤੋਂ ਬਾਅਦ ਜੋ ਫੈਸਲਾ ਲਿਆ ਜਾਊਗਾ ਉਹ ਅੱਗੇ ਚੱਲਿਆ ਜਾਊ।
ਉਹ ਚੰਡੀਗੜ੍ਹ ਦੇ ਵਿੱਚ ਰੱਖੀ ਗਈ ਹੈ।
ਕਿਉਂਕਿ ਜਿਸ ਤਰ੍ਹਾਂ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਿ ਵੀ ਤਿੰਨ ਤਰੀਕ ਨੂੰ ਜਿਹੜੀ ਮੀਟਿੰਗ ਕੀਤੀ ਸੀ ਭਗਵੰਤ ਮਾਨ ਸਰਕਾਰ ਜੀ ਨੇ, ਉਹਦੇ ਵਿੱਚ ਤੁਹਾਨੂੰ ਪਤਾ ਹੈ ਕਿ ਅੱਧੀਆਂ ਮੰਗਾਂ ਤੇ ਡਿਬੇਟ ਹੋਈ ਸੀਗੀ। ਉਸ ਤੋਂ ਬਾਅਦ ਅਚਾਨਕ ਕਹਿੰਦੇ ਮੇਰੀ ਅੱਖ ਦੇ ਵਿੱਚ ਇਨਫੈਕਸ਼ਨ ਦੇ ਕਾਰਨ, ਕਿਉਂਕਿ ਪਹਿਲਾਂ ਪੁੱਛਿਆ ਗਿਆ ਕਿ ਉਹਨਾਂ ਨੂੰ ਵੀ ਤੁਹਾਡੇ ਕੋਲ ਸਮਾਂ ਕਿੰਨਾ, ਖੁੱਲ੍ਹਾ ਸਮਾਂ ਉਹਨਾਂ ਨੇ ਦਿੱਤਾ, ਕਹਿੰਦੇ ਖੁੱਲ੍ਹਾ ਸਮਾਂ, ਲੇਕਿਨ ਫੇਰ ਵੀ ਉਹ ਜਦ ਅੱਠ ਮੰਗਾਂ ਤੋਂ ਬਾਅਦ ਉਹ ਕਹਿ ਕੇ ਬਹਾਨਾ ਲਾ ਕੇ ਕਿਹਾ ਉਹਨਾਂ ਨੇ ਕਿ ਵੀ ਤੁਸੀਂ ਪੰਜ ਤਰੀਕ ਵਾਲਾ ਮੋਰਚਾ ਮੁਲਤਵੀ ਕਰ ਦਿਓ, ਨਹੀਂ ਤਾਂ ਫਿਰ ਜਿਹੜੀਆਂ ਪੁਰਾਣੀਆਂ ਮੰਗਾਂ ਮੰਨੀਆਂ ਹੋਈਆਂ ਉਹ ਵੀ ਤੁਹਾਡੀਆਂ ਨਹੀਂ ਮੰਨਣੀਆਂ ਅਸੀਂ ਨੇ, ਅਤੇ ਜਿਹੜਾ ਕੋਈ ਤੁਸੀਂ ਕਰਨਾ ਕਰ ਲਓ। ਉਹਦੇ ਰੋਸ ਦੇ ਵਿੱਚ ਉਹਦੇ ਰੋਸ ਦੇ ਵਿੱਚ ਯਾਨੀ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਮੰਤਰੀਆਂ ਤੇ ਐਮਐਲਏ ਦੇ ਯਾਨੀ ਕਿ ਦਫ਼ਤਰਾਂ ਦੇ ਤੇ ਘਰਾਂ ਦੇ ਘਿਰਾਓ ਕੀਤਾ ਗਿਆ, ਤੇ ਆਉਣ ਵਾਲੀ ਜਿਹੜੀ ਪੰਦਰਾਂ ਤਰੀਕ ਨੂੰ ਮੁੱਖ ਮੰਤਰੀ ਪੰਜਾਬ ਸਰਕਾਰ ਨੂੰ ਡਿਵਾਈਡ ਕਰਨ ਵਾਸਤੇ ਕਿਹਾ, ਉਹਦੇ ਵਿੱਚ ਕੀ ਨਿਕਲਦਾ, ਉਸ ਤੋਂ ਬਾਅਦ ਫਿਰ ਜਿਹੜੀ ਸੰਯੁਕਤ ਕਿਸਾਨ ਮੋਰਚਾ ਅੱਗੇ ਕੀ ਮੀਟਿੰਗ ਕਰਕੇ ਅੱਗੇ ਕੀ ਪ੍ਰੋਗਰਾਮ ਦੇ ਰਿਹਾ, ਉਹਦੇ ਤੇ ਫੁੱਲ ਚੜਾਵਾਂਗੇ ਜੀ ਅਸੀਂ।
ਦੇਖੋ ਜੀ, ਅੱਜ ਦਫ਼ਤਰ ਐਮਐਲਏ ਸਾਹਿਬ ਦੇ ਇੱਥੇ ਧਰਨਾ ਕਿਸਾਨ ਮੋਰਚੇ ਦਾ। ਅਸੀਂ ਇਹਦੇ ਜਿਹੜਾ ਟ੍ਰੈਫਿਕ ਦੀ ਆਵਾਜਾਈ ਨੂੰ ਮਤਲਬ ਕੋਈ ਵਿਘਨ ਨਾ ਪਵੇ, ਸੁਰੱਖਿਆ ਪ੍ਰਬੰਧ ਕੀਤੇ ਹੋਏ ਨੇ, ਬੈਰੀਕੇਡ ਵਗੈਰਾ ਲਾ ਕੇ ਜਿਹੜੀ ਆਵਾਜਾਈ ਹੈ ਐਨ ਬਿਲਕੁਲ ਠੀਕ ਚੱਲ ਰਹੀ ਹੈ। ਕਿਸੇ ਨੂੰ ਕੋਈ ਦਿੱਕਤ ਨਹੀਂ, ਨਾ ਕਿਸਾਨਾਂ ਨੂੰ ਜਾਂ ਕਿਸੇ ਰਾਹੀਗੀਰ ਵਾਲੇ ਲੰਘਣ ਵਾਲਿਆਂ ਨੂੰ ਜੀ।
ਹੂੰ ਵਧੀਆ ਪ੍ਰਬੰਧ ਕੀਤੇ ਗਏ।
ਹਾਂ ਜੀ, ਸੁਰੱਖਿਆ ਸਾਡੇ ਵੱਲੋਂ ਪ੍ਰਬੰਧ ਵਧੀਆ ਟ੍ਰੈਫਿਕ ਪੁਲਿਸ ਵੱਲੋਂ ਜੀ।